ਦੋਸਤੋ, ਫਰੀਦਕੋਟ khabarnama ਦੇ ਪੇਜ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡਾ ਜਗਤਾਰ ਸਿੰਘ। ਅੱਜ ਕੱਲ੍ਹ ਵਿਦੇਸ਼ ਹਰ ਇੱਕ ਜਾਣਾ ਚਾਹੁੰਦਾ ਹੈ, ਆਪਣਾ ਸੁਪਨਾ ਪੂਰਾ ਕਰਨਾ ਚਾਹੁੰਦੇ ਨੇ। ਕਈ ਵਾਰ ਲੋਕ ਅਜਿਹੇ ਵਿੱਚ 2 ਨੰਬਰ ਦਾ, ਯਾਨੀ ਕਿ ਡੌਂਕੀ ਦਾ ਸਿਸਟਮ ਜਾਂ ਹੋਰ ਤਰੀਕੇ ਨਾਲ ਏਜੰਟਾਂ ਦੇ ਥਰੂ ਫਸ ਜਾਂਦੇ ਨੇ ਅਤੇ ਜੰਗਲਾਂ ਦੇ ਵਿੱਚ ਹੀ ਕਈ ਵਾਰ ਆਪਣੇ ਜਿਹੜਾ ਜ਼ਿੰਦਗੀ ਖਤਮ ਕਰ ਲੈਂਦੇ ਨੇ। ਅੱਜ ਇਸ ਮਸਲੇ ਉੱਪਰ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਸਿਮਰਨਜੀਤ ਸਿੰਘ ਭੁੱਲਰ ਨੇ, ਵੀਜ਼ਾ ਐਕਸਪਰਟ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਅੱਜ ਕੱਲ੍ਹ ਬੜੇ ਰਾਹ ਆ ਚੁੱਕੇ ਨੇ। ਕੈਨੇਡਾ ਜਿਵੇਂ ਕਹਿੰਦੇ, ਉਹਨਾਂ ਵੱਲੋਂ ਵੀ ਰਾਹਤ ਦਿੱਤੀ ਗਈ, ਹੋਰ ਵੀ ਦੇਸ਼ਾਂ ਵੱਲੋਂ ਵੀ, ਤੇ ਉਹ ਇਹ ਰਾਹ ਛੱਡ ਕੇ ਸਹੀ ਤਰੀਕਾ ਅਪਣਾਉਣ। ਸਿਮਰਨਜੀਤ ਭੁੱਲਰ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਬਹੁਤ ਸਵਾਗਤ ਹੈ ਤੁਹਾਡਾ ਔਰ ਦੇਖਣ ਵਾਲਿਆਂ ਦਾ ਵੀ ਬਹੁਤ ਧੰਨਵਾਦ।
ਸਿਮਰਨ ਜੀ, ਆਪਾਂ ਗੱਲ ਕਰੀਏ, ਤੁਸੀਂ ਲਗਾਤਾਰ ਫਰੀਦਕੋਟ ਦੇ ਵਿੱਚ ਵੀਜ਼ਾ ਸੇਵਾਵਾਂ ਦੇ ਰਹੇ ਹੋ, ਚੰਡੀਗੜ੍ਹ ਦੇ ਵਿੱਚ ਵੀ ਤੁਹਾਡਾ ਆਫਿਸ ਹੈਗਾ। ਲੋਕ ਡੌਂਕੀ ਨਾਲ ਜਾਣਾ ਪਸੰਦ ਕਰਦੇ ਨੇ, ਲੱਖਾਂ ਲੱਖਾਂ ਰੁਪਈਆ ਲਾ ਦਿੰਦੇ ਨੇ, ਪਰ ਅੱਜ ਕੱਲ੍ਹ ਜਿਵੇਂ ਵੇਖਿਆ, ਜਿਵੇਂ ਕੋਈ ਕੁੜੀ ਲੱਭ ਲੈਂਦੀ, ਕੁੜੀ ਨਾਲ ਵਿਆਹ ਕਰਾ ਕੇ ਆਈਲੈਟਸ ਨਾਲ, ਜਾਂ ਹੋਰ ਕਈ ਤਰੀਕੇ ਬੜੇ ਹੈਗੇ ਨੇ, ਆਈਲੈਟਸ ਦੇ ਵਿੱਚ ਵੀ ਜਾਂ ਪੀਟੀਈ ਕੱਢ ਦਿੱਤਾ ਗਿਆ। ਇਹ ਤਰੀਕਾ ਕਿਉਂ ਨਹੀਂ ਲੋਕ ਅਪਣਾਉਂਦੇ?
ਬਿਲਕੁਲ ਜੀ, ਆਪਾਂ ਪਿਛਲੇ ਬਹੁਤ ਸਮਿਆਂ ਤੋਂ, ਮੈਨੂੰ ਲੱਗਦਾ ਕਿ ਜਦੋਂ ਇਹ ਕੰਮ ਅਸੀਂ ਸਟਾਰਟ ਵੀ ਨਹੀਂ ਕੀਤਾ ਸੀ, ਡੋਂਕੀ ਜਾਂ ਹੋਰ ਕਈ ਤਰੀਕਿਆਂ ਦੇ ਬਿਜ਼ਨਸ ਨਾਲ, ਅਸੀਂ ਉਦੋਂ ਦੇਖਦੇ ਸੀ ਲੋਕ ਬੜੇ ਗਲਤ ਤਰੀਕਿਆਂ ਦੇ ਨਾਲ ਵਿਦੇਸ਼ ਜਾਂਦੇ ਆ। ਬਟ ਕਿਤੇ ਨਾ ਕਿਤੇ ਉਸ ਟਾਈਮ ਤੇ ਹੋ ਸਕਦਾ ਲੋਕਾਂ ਦੀ ਮਜਬੂਰੀ ਹੋਵੇ ਕਿ ਹੋਰ ਕੋਈ ਤਰੀਕਾ ਹੀ ਨਾ ਹੋਵੇ ਵਿਦੇਸ਼ ਜਾਣ ਦਾ, ਤੇ ਉਹ ਲੋਕ ਡੋਂਕੀ ਜਾਂ ਕੋਈ ਹੋਰ ਗਲਤ ਤਰੀਕੇ ਨਾਲ ਵਿਦੇਸ਼ ਐਂਟਰ ਹੁੰਦੇ ਹੋਣ। ਬਟ ਅੱਜ ਦੇ ਟਾਈਮ ਦੇ ਵਿੱਚ ਜੇ ਅਸੀਂ ਦੇਖੀਏ ਤਾਂ ਬੜੇ ਵਧੀਆ ਤਰੀਕੇ ਤੇ ਬਹੁਤ ਵਧੀਆ ਪ੍ਰੋਸੈਸ ਹੈਗੇ ਹਰ ਕੰਟਰੀ ਦੇ, ਜਿਹਦੇ ਨਾਲ ਬੰਦਾ ਇੱਕ ਨੰਬਰ ਦੇ ਵਿੱਚ ਜਾ ਸਕਦਾ ਔਰ ਵਧੀਆ ਪੈਸੇ ਵੀ ਕਮਾ ਸਕਦਾ ਔਰ ਫਲਾਈਟ ਦੇ ਥਰੂ ਜਾਂਦਾ, ਕਿ ਜਿਹਦੇ ਵਿੱਚ ਬੰਦੇ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਜਾਂ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੁੰਦੀ। ਸਾਡੇ ਕੋਲੇ ਵੀ ਕਈ ਵਾਰੀ ਕਈ ਲੋਕ ਆ ਜਾਂਦੇ ਆ ਕਿ ਇਦਾਂ ਦਾ ਕੋਈ ਪ੍ਰੋਸੈਸ ਅਸੀਂ ਕਰਦੇ ਆ, ਬਟ ਅਸੀਂ ਕੋਈ ਵੀ ਇਦਾਂ ਦਾ ਪ੍ਰੋਸੈਸ ਨਹੀਂ ਕਰਦੇ, ਕਿਉਂਕਿ ਹਮੇਸ਼ਾ ਏਜੰਟ ਨੂੰ ਵੀ ਇੱਕ ਚੀਜ਼ ਧਿਆਨ 'ਚ ਰੱਖਣੀ ਚਾਹੀਦੀ ਆ ਕਿ ਕਿਸੇ ਦਾ ਗਿਆ ਹੋਇਆ ਪੈਸਾ ਤਾਂ ਤੁਸੀਂ ਮੋੜ ਸਕਦੇ ਹੋ, ਪਰ ਕਿਸੇ ਦਾ ਗਿਆ ਹੋਇਆ ਧੀ ਪੁੱਤ ਜਿਹੜਾ ਹੈਗਾ ਉਹ ਨਹੀਂ ਤੁਸੀਂ ਮੋੜ ਸਕਦੇ। ਜੇ ਕਿਸੇ ਦੀ ਜੰਗਲ 'ਚ ਜਾ ਕੇ ਡੈਥ ਹੋ ਜਾਂਦੀ ਆ ਜਾਂ ਜੰਗਲ 'ਚ ਜਾ ਕੇ ਕੋਈ ਕਿਸੇ ਤਰੀਕੇ ਨਾਲ ਇੱਧਰ ਉੱਧਰ ਹੋ ਜਾਂਦਾ, ਤਾਂ ਆਪਾਂ ਅਕਸਰ ਹੀ ਇਹ ਵੀਡੀਓ ਦੇਖਦੇ ਰਹਿੰਦੇ ਹਾਂ, ਬਟ ਲੋਕ ਫਿਰ ਵੀ ਕਿਤੇ ਨਾ ਕਿਤੇ ਅਵੇਅਰ ਨਹੀਂ ਹੋਣਾ ਚਾਹੁੰਦੇ। ਫਿਰ ਉਹੀ ਰਸਤਾ, ਜਦੋਂ ਕਿਤੇ ਆਪਾਂ ਨਿਊਜ਼ ਦੇਖਦੇ ਹਾਂ, ਯੂਐਸ ਬਾਰਡਰ ਦੀ ਦੇਖਦੇ ਹਾਂ ਜਾਂ ਕਿਸੇ ਤਰ੍ਹਾਂ ਦੀ ਨਿਊਜ਼ ਦੇਖਦੇ ਹਾਂ, ਹੁਣ ਤਾਂ ਇੱਕ ਪੂਰੀ ਦੀ ਪੂਰੀ ਫਲਾਈਟ ਹੀ ਫੜੀ ਗਈ ਨਾ ਫਰਾਂਸ ਦੇ ਵਿੱਚ ਵੀ, ਜਿਹੜੀ ਦੁਬਈ ਤੋਂ ਡਾਇਰੈਕਟ ਜਾ ਰਹੀ ਸੀ, ਹਨਾ?
ਫਲਾਈਟ ਫੜੀ। ਜਾ ਰਹੀ ਸੀ।
ਉਹਦੇ ਵਿੱਚੋਂ ਬਹੁਤ ਸਾਰੇ ਲੋਕ ਵਾਪਸ ਆ ਗਏ, ਬਹੁਤ ਸਾਰੇ ਲੋਕਾਂ ਨੇ ਜਿਹੜਾ ਉੱਥੇ ਸਟੇ ਲੈ ਲਿਆ। ਬਟ ਕਿਤੇ ਨਾ ਕਿਤੇ ਲੋਕਾਂ ਨੂੰ ਅਵੇਅਰ ਹੋਣ ਦੀ ਜ਼ਰੂਰਤ ਆ। ਹੁਣ ਕੈਨੇਡਾ ਵਰਗੀਆਂ ਜਿਹੜੀਆਂ ਬਹੁਤ ਬਿਹਤਰੀਨ ਕੰਟਰੀਆਂ ਹੈਗੀਆਂ, ਉਹਨਾਂ ਨੇ ਵਿਦਆਊਟ ਆਈਲੈਟਸ ਐਗਰੀਕਲਚਰ ਦੇ ਵਰਕ ਪਰਮਿਟ, ਵਿਦ ਆਈਲੈਟਸ, ਆਈਲੈਟਸ ਦੇ ਵਿੱਚ ਵੀ ਕੋਈ 7 ਬੈਂਡ ਨਹੀਂ ਚਾਹੀਦੇ ਹੈਗੇ, 5.5 ਜਨਰਲ ਆਈਲੈਟਸ ਦੇ ਵਿੱਚ ਬੈਂਡ ਸਕੋਰ ਨਾਲ ਵਿਦ ਪੀਆਰ ਦੇ ਵਰਕ ਪਰਮਿਟ, ਯੂਕੇ ਨੇ ਬਹੁਤ ਸਾਰੇ ਵਰਕ ਪਰਮਿਟ ਦਿੱਤੇ ਪਿੱਛੇ। ਮਤਲਬ ਇਦਾਂ ਦੇ ਬੜੇ ਹੀ ਸੌਫਟ ਜਿਹੜੇ ਪ੍ਰੋਸੈਸ ਹੈਗੇ ਆ ਜਿਨ੍ਹਾਂ ਨਾਲ ਬੰਦੇ ਜਾ ਸਕਦੇ ਆ, ਔਰ ਬਹੁਤ ਸਾਰੇ ਲੋਕ ਇਹਨਾਂ ਚੀਜ਼ਾਂ ਤੇ ਰਿਸਰਚ ਹੀ ਨਹੀਂ ਕਰਦੇ।
ਕਰਦੇ।
ਟੂਰਿਸਟ ਵੀਜ਼ਾ ਜਿਹੜਾ ਹੈਗਾ ਕੈਨੇਡਾ ਦਾ ਇਸ ਟਾਈਮ ਮੈਨੂੰ ਲੱਗਦਾ ਅਗਸਤ ਤੋਂ ਲੈ ਕੇ ਹੁਣ ਤੱਕ ਜਿਹਦਾ ਸਕਸੈਸ ਰੇਟ 100% ਚੱਲ ਰਿਹਾ। ਤੁਹਾਡਾ ਨਾਰਮਲ ਇਨਵੀਟੇਸ਼ਨ ਹੋਣਾ ਚਾਹੀਦਾ, ਤੁਹਾਡੇ ਕੋਲੇ ITR ਰਿਟਰਨਾਂ ਹੋਣੀਆਂ ਚਾਹੀਦੀਆਂ, ਤੁਹਾਡੇ ਕੋਲੇ ਪ੍ਰਾਪਰਟੀ ਵੈਲਿਊਏਸ਼ਨ ਸੀਏ ਰਿਪੋਰਟਾਂ ਚਾਹੀਦੀਆਂ ਔਰ ਬਹੁਤ ਵਧੀਆ ਤਰੀਕੇ ਨਾਲ ਵਿਜ਼ਟਰ ਵੀਜ਼ਾ ਆ ਰਿਹਾ, ਜਿਹਦੇ ਵਿੱਚ ਅੱਗੇ ਜਾ ਕੇ ਬੰਦਾ ਫਰਦਰ ਪ੍ਰੋਸੈਸ ਕੋਈ ਕਰਨਾ ਉਹ ਵੀ ਕਰ ਸਕਦਾ। ਤਾਂ ਇਸ ਕਰਕੇ ਲੋਕਾਂ ਨੂੰ ਤੁਸੀਂ ਵੀ ਟਾਈਮ ਟੂ ਟਾਈਮ ਅਵੇਅਰ ਕਰਦੇ ਆ, ਅਸੀਂ ਵੀ ਕੋਸ਼ਿਸ਼ ਇਹ ਕਰਦੇ ਆ ਕਿ ਬੜੇ ਸਮੂਥ ਪ੍ਰੋਸੈਸ ਹੈਗੇ ਹੁਣ।
ਫਿਰ ਅੱਗੇ ਵੇਖਿਆ ਜਾਵੇ ਕਈ 40-40 ਲੱਖ ਲਾ ਕੇ ਜਾਂ 45 ਲੱਖ ਰੁਪਇਆ ਲਾ ਕੇ ਉਹ ਰੌਲਾ ਜੰਗਲਾਂ ਦੇ ਵਿੱਚ ਜਾਂਦੇ ਆ, ਪਰ ਜਿਵੇਂ ਹੁਣ ਆਈਲੈਟਸ ਕੀਤੀ ਕਈ ਵਾਰ ਕੁੜੀ ਕੋਈ ਲੱਭ ਲੈਂਦੇ ਆ, ਉਹ ਪ੍ਰੋਸੀਜਰ ਵਧੀਆ ਨਹੀਂ ਰਹਿੰਦਾ ਸਗੋਂ ਇਸ ਚੀਜ਼ ਨਾਲੋਂ?
ਕਿਤੇ ਨਾ ਕਿਤੇ ਅਸੀਂ ਇਹ ਦੇਖਦੇ ਹਾਂ ਕਿ ਜਿਹੜਾ ਬੰਦਾ ਡੋਂਕੀ ਜਾਂ ਕੋਈ ਗਲਤ ਤਰੀਕੇ ਨਾਲ ਐਂਟਰ ਕਰਦਾ ਨਾ ਕਿਸੇ ਕੰਟਰੀ 'ਚ, ਮੈਨੂੰ ਲੱਗਦਾ ਉਹਦੀ ਜ਼ਿੰਦਗੀ ਨਿਕਲ ਜਾਂਦੀ ਹੈ।
ਨਿਕਲ ਜਾਂਦੀ, ਬਿਲਕੁਲ।
ਮਤਲਬ ਜੇ ਬੰਦਾ ਇੱਥੋਂ 25 ਸਾਲ ਦਾ ਗਿਆ ਤਾਂ 35 40 ਸਾਲ ਤੱਕ ਉਹਦਾ ਕੋਈ ਪ੍ਰੋਸੈਸ ਅੱਗੇ ਬਣਦਾ ਨਹੀਂਗਾ। ਬਟ ਜਿਹੜਾ ਮੈਰਿਜ ਵਾਲਾ ਪ੍ਰੋਸੈਸ ਆ, ਉਹ ਵੀ ਕਿਤੇ ਨਾ ਕਿਤੇ ਦੇਖੋ ਨੈਗੇਟਿਵ ਜਿਹੜੀਆਂ ਚੀਜ਼ਾਂ ਹੈਗੀਆਂ ਨਾ, ਉਹਨਾਂ ਨੂੰ ਬਹੁਤ ਹਾਈਲਾਈਟ ਕੀਤਾ ਜਾਂਦਾ।
ਹਾਈਲਾਈਟ ਕੀਤਾ ਜਾਂਦਾ, ਬਿਲਕੁਲ ਬਿਲਕੁਲ।
ਬਟ ਮੈਂ ਇਹ ਦੇਖਦਾ ਕਿ ਜਿਹੜੇ ਕੁੜੀਆਂ ਹੈਗੀਆਂ, ਉਹ ਸਾਰੀਆਂ ਦੇ ਵਿੱਚ ਇਹ ਪ੍ਰੋਬਲਮ ਨਹੀਂ ਆਈ ਜਿਹੜੀ ਲੋਕ ਇਹ ਸੋਚਦੇ ਆ ਕਿ ਸ਼ਾਇਦ ਮੈਰਿਜ ਕਰਾਉਣ ਤੋਂ ਬਾਅਦ ਸਾਰਿਆਂ ਨਾਲ ਠੱਗੀ ਹੋ ਜਾਊਗੀ। 100 ਦੇ ਵਿੱਚੋਂ ਜੇ ਇੱਕ ਦੋ ਪ੍ਰੋਬਲਮ ਆਈਆਂ ਤਾਂ ਉਹਦੇ ਵਿੱਚ 100 ਦੇ ਵਿੱਚੋਂ ਕੋਈ ਦੋ ਚਾਰ ਮੁੰਡੇ ਵੀ ਗਲਤ ਹੋ ਸਕਦੇ ਆ, ਕੋਈ ਇੱਕ ਦੋ ਕੁੜੀਆਂ ਵੀ ਗਲਤ ਹੋ ਸਕਦੀਆਂ। ਨਾ ਸਾਰੇ ਮੁੰਡੇ ਗਲਤ ਆ, ਨਾ ਸਾਰੀਆਂ ਕੁੜੀਆਂ ਗਲਤ ਆ। ਬਟ ਜੇ ਇਹ ਮਾਪਿਆਂ ਨੂੰ ਚਾਹੀਦਾ, ਕਿਉਂਕਿ ਜਿਹੜੀ ਉਹ ਉਮਰ ਹੁੰਦੀ ਉਹ ਇਦਾਂ ਦੀ ਹੁੰਦੀ, ਸ਼ਾਇਦ ਲੱਗਦਾ ਕਿ ਬਹੁਤ ਥੋੜੇ ਸਮੇਂ 'ਚ ਅਸੀਂ ਸਾਰਾ ਕੁਝ ਅਚੀਵ ਕਰ ਲਾਂਗੇ, ਬਟ ਇਦਾਂ ਨਹੀਂ ਹੁੰਦਾ। ਜੇ ਕਿਸੇ ਬੱਚੇ ਦੀ ਮੈਰਿਜ ਦੀ ਏਜ ਹੈਗੀ ਆ ਤਾਂ ਉਹਨੂੰ ਕੋਈ ਨਾ ਕੋਈ ਇਸ ਤਰ੍ਹਾਂ ਦਾ ਹੱਲ ਕਰ ਲੈਣਾ ਚਾਹੀਦਾ ਜਿਹਦੇ ਨਾਲ ਕੋਈ ਮਤਲਬ ਤੁਹਾਡੇ ਨੇੜੇ ਤੇੜੇ ਜਾਂ ਕੁਝ ਵੀ, ਮਤਲਬ ਜਿਹੜਾ ਕੋਈ ਸਮਝ ਆਉਂਦਾ, ਜਿੱਥੇ ਕੋਈ ਗਰੀਬ ਫੈਮਿਲੀ ਦੀ ਕੁੜੀ ਹੈਗੀ ਆ।
ਹਾਂ, ਉੱਥੇ
ਮੰਨ ਕੇ ਚੱਲੋ ਆਈਲੈਟਸ ਕਰਨ ਬਾਰੇ ਸੋਚਦੇ ਵੀ ਨਹੀਂਗੇ ਕਿ ਸਾਡੇ ਕੋਲੇ ਕਿਹੜਾ ਬਜਟ ਹੈਗਾ।
ਬਜਟ ਹੈਗਾ।
ਕਿ ਤੁਸੀਂ ਥੋੜੀ ਜਿਹੀ ਇਨਵੈਸਟਮੈਂਟ ਰਲ ਮਿਲ ਕੇ ਉਹਨਾਂ ਤੇ ਕਰ ਦਿਓ ਕਿ ਦੋਨੋਂ ਹੀ। ਹੁਣ ਤਾਂ ਕੈਨੇਡਾ ਦਾ ਜਿਹੜਾ ਸਟੂਡੈਂਟ ਵੀਜ਼ੇ ਦੇ ਨਾਲ ਜਿਹੜਾ ਸਪਾਊਸ ਓਪਨ ਵਰਕ ਪਰਮਿਟ ਆ, ਉਹ ਵੀ ਨਾਲ ਹੀ ਆ ਰਿਹਾ ਵੀ ਮਤਲਬ ਇਹ ਵੀ ਰਿਸਕ ਨਹੀਂ ਹੈਗਾ ਕਿ ਤੁਸੀਂ ਮੁੰਡਾ ਬਾਅਦ ਚ ਜਾਊਗਾ। ਪਹਿਲਾਂ ਕਿਤੇ ਨਾ ਕਿਤੇ ਰਿਸਕ ਇਹ ਹੁੰਦਾ ਸੀ ਵੀ ਬਾਅਦ ਚ ਵੀਜ਼ਾ ਲੱਗੇ ਨਾ ਲੱਗੇ, ਬਟ ਹੁਣ ਤਾਂ ਇਦਾਂ ਦਾ ਪ੍ਰੋਸੈਸ ਹੈਗਾ ਕਿ ਵੀਜ਼ਾ ਨਾਲ ਲੱਗ ਜਾਂਦਾ। ਬਹੁਤ ਸਾਰੇ ਪ੍ਰੋਸੈਸ ਹੈਗੇ ਆ, ਕਿਸੇ ਚੰਗੇ ਇਮੀਗ੍ਰੇਸ਼ਨ ਕੰਸਲਟੈਂਟ ਨੂੰ ਮਿਲ ਕੇ ਸਾਰੇ ਪ੍ਰੋਸੈਸ ਕਲੀਅਰ ਕੀਤੇ ਜਾ ਸਕਦੇ ਆ। ਮਤਲਬ ਬਹੁਤ ਚੰਗੇ ਲੋਕ ਹੈਗੇ ਇਸ ਇੰਡਸਟਰੀ ਦੇ ਵਿੱਚ ਜਿਹੜੇ ਤੁਹਾਨੂੰ ਜੈਨੂਇਨ ਐਡਵਾਈਸ ਦੇ ਦੇਣਗੇ।
ਅਸਲ ਇਹਦੇ ਵਿੱਚ ਆਪਾਂ ਅਸਲ ਵਿੱਚ ਗੱਲ ਕਰਦੇ ਇਹਦੇ ਵਿੱਚ ਕਿਉਂਕਿ ਯਕੀਨ ਕਰਨਾ ਔਖਾ ਬਹੁਤ ਹੋ ਜਾਂਦਾ। ਕਈ ਵਾਰ ਹੁੰਦਾ ਕੋਈ ਫੇਕ ਵੀਜ਼ੇ ਵੀ ਦੇ ਦਿੰਦੇ, ਕਈ ਟਰੈਵਲ ਏਜੰਟ ਹੁੰਦੇ, ਕਈ ਬੈਠੇ ਹੁੰਦੇ ਆ। ਮੈਂ ਕਿਉਂਕਿ ਤੁਸੀਂ ਉਹਦੇ ਫਰੀਦਕੋਟ ਦੇ ਰਹਿਣ ਵਾਲੇ ਵੀ ਹੋ, ਤੁਸੀਂ ਇੱਥੇ ਫਰੀਦਕੋਟ ਦੇ ਵਿੱਚ ਵਿਚਰਦੇ ਵੀ ਹੋ ਲੋਕਾਂ ਦੇ ਨਾਲ। ਕਈ ਲੋਕ ਅਜਿਹੇ ਨੇ ਜੋ ਫਰੀਦਕੋਟ ਤੋਂ ਬਾਹਰ ਆ ਕੇ ਇੱਥੇ ਬੈਠੇ ਨੇ, ਕਈ ਵਾਰ ਉਹਨਾਂ ਨੂੰ ਯਕੀਨ ਕਿਸੇ ਤੇ ਕਰਨਾ ਔਖਾ ਹੋ ਜਾਂਦਾ ਜਾਂ ਆਪਾਂ ਕੈਸ਼ ਕਈ ਵਾਰ ਦੇ ਸਕਦੇ। ਇਹਦੇ ਵਿੱਚ ਵੀ ਸਭ ਤੋਂ ਪਹਿਲਾਂ ਲੋਕਾਂ ਕਿਹੜੀਆਂ ਗੱਲਾਂ ਦਾ ਵੇਖਣ ਵੀ ਜੇ ਇਹ ਚੀਜ਼ ਜੈਨੂਅਨ ਆ ਕਿ ਗਲਤ ਹੈ?
ਸਭ ਤੋਂ ਪਹਿਲਾਂ ਤਾਂ ਅਵੇਅਰ ਹੋਣ ਦੀ ਇਹ ਜ਼ਰੂਰਤ ਆ ਵੀ ਤੁਸੀਂ ਜੇ ਮੰਨ ਕੇ ਚੱਲੋ ਕਿ ਫਰੀਦਕੋਟ ਦਾ ਲੋਕਲ ਕੋਈ ਬੰਦਾ ਹੈਗਾ, ਫਰੀਦਕੋਟ 'ਚ ਬਹੁਤ ਚੰਗੇ ਲੋਕ ਹੈਗੇ ਕੰਮ ਕਰਨ ਵਾਲੇ।
ਤੁਸੀਂ ਫਰੀਦਕੋਟ ਸ਼ਹਿਰ 'ਚ ਜੇ ਤੁਹਾਡਾ ਵੀਜ਼ਾ ਨਹੀਂ ਅਪਲਾਈ ਹੋ ਰਿਹਾ, ਤੁਸੀਂ ਜਲੰਧਰ ਜਾ ਰਹੇ ਹੋ, ਚੰਡੀਗੜ੍ਹ ਜਾ ਰਹੇ ਹੋ ਜਾਂ ਦਿੱਲੀ ਜਾ ਕੇ ਵੀਜ਼ਾ ਅਪਲਾਈ ਕਰਾ ਰਹੇ ਹੋ, ਤੇ ਉੱਥੇ ਤੁਸੀਂ ਕੌਣ, ਤੁਹਾਡਾ ਜ਼ਿੰਮੇਵਾਰ ਕੌਣ ਆ ਤੁਹਾਡੇ ਪੈਸਿਆਂ ਦਾ?
ਕੌਣ ਆ? ਬਿਲਕੁਲ।
ਲੋਕਲ ਬੰਦਾ ਜਿਹੜਾ ਬੈਠਾ ਹੈਗਾ ਸ਼ਹਿਰ ਦੇ ਵਿੱਚ, ਜਿਹਦੀ ਆਪਣੀ ਪਰਸਨਲ ਘਰ ਹੈਗਾ, ਜਿਹਦਾ ਇੱਕ ਬਹੁਤ ਵੱਡਾ ਆਫਿਸ ਹੈਗਾ, ਮੰਨ ਕੇ ਚੱਲੋ ਸਾਡਾ ਹੀ ਲਾ ਲਓ, ਅਸੀਂ ਜੇ ਮੰਨ ਕੇ ਚੱਲੋ ਇਮੀਗ੍ਰੇਸ਼ਨ ਇੰਡਸਟਰੀ ਦੇ ਵਿੱਚ ਕੁਝ ਗਲਤ ਕਰਾਂਗੇ ਨਾ, ਤਾਂ ਉਹ ਸਾਡੀ ਬਹੁਤ ਵੱਡੀ ਬੇਵਕੂਫੀ ਹੋਊਗੀ।
ਹੂੰ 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 ਹੋ ਗਈ ਬਿਲਕੁਲ।
ਮਤਲਬ ਸਾਡੇ ਕੋਲੇ ਪੀਟੀਈ ਦਾ ਜਿਹੜਾ ਸਟੂਡੈਂਟ ਹੈਗਾ, ਮਤਲਬ 200-250 ਬੱਚਾ ਜੇ ਸਾਡੇ ਕੋਲੇ ਸਟੱਡੀ ਕਰਦਾ, ਬਹੁਤ ਸਾਰੇ ਬੱਚੇ ਸਾਡੇ ਤੋਂ ਫਾਈਲਾਂ ਵੀ ਲਵਾਉਂਦੇ ਆ।
ਹੂੰ
ਜੇ ਅਸੀਂ ਕਿਸੇ ਬੰਦੇ ਨਾਲ ਕੋਈ 15-20 ਲੱਖ, 5 ਲੱਖ ਰੁਪਏ ਦਾ ਅੱਗਾ ਪਿੱਛਾ ਕਰਾਂਗੇ, ਉਹਨੂੰ ਲਾਰੇ ਲਾਵਾਂਗੇ ਪੈਸੇ ਲੈਣ ਤੋਂ ਬਾਅਦ, ਤਾਂ ਸਾਡੀ ਬੇਵਕੂਫੀ ਹੋਊਗੀ, ਕਿਉਂਕਿ ਸਾਡੇ ਤਾਂ ਜੇ 2, 4, 5 ਬੱਚੇ ਹੀ ਖਰਾਬ ਹੋ ਗਏ ਤਾਂ ਉਹ ਅਸੀਂ ਉੱਥੇ ਕਿਤੇ ਨਾ ਕਿਤੇ ਗਲਤ ਹੋ ਜਾਵਾਂਗੇ।
ਹੂੰ
ਇਹੋ ਜਿਹੇ ਬਹੁਤ ਸਾਰੇ ਲੋਕ ਆ ਜਿਹੜੇ ਚਾਹੁੰਦੇ ਨਹੀਂ ਕਿ ਉਹਨਾਂ ਦੇ ਆਫਿਸ ਦੇ ਵਿੱਚ ਆ ਕੇ ਕੋਈ ਬੰਦਾ ਬੋਲੇ, ਕੋਈ ਬੰਦਾ ਆ ਕੇ ਕਹੇ ਵੀ ਅਸੀਂ ਤੁਹਾਡੇ ਤੋਂ ਪੈਸੇ ਲੈਣੇ ਜਾਂ ਤੁਸੀਂ ਸਾਨੂੰ ਸਾਡਾ ਪ੍ਰੋਸੈਸ ਨਹੀਂ ਸਹੀ ਕੀਤਾ।
ਬੋਲੇ। ਹੂੰ
ਇੱਦਾਂ ਦੇ ਬਹੁਤ ਸਾਰੇ ਚੰਗੇ ਲੋਕ ਹੈਗੇ ਆ, ਉਹਨਾਂ ਤੋਂ ਲੋਕਲ ਪ੍ਰੋਸੈਸ ਕਰਾ ਲੈਣਾ ਚਾਹੀਦਾ। ਦੂਜੀ ਗੱਲ ਇਹ ਹੈਗੀ ਆ ਕਿ ਟਰਸਟ ਦੀ ਗੱਲ ਇਹ ਹੈਗੀ ਕਿ ਕਦੇ ਵੀ ਕਿਸੇ ਬੰਦੇ ਨੂੰ ਕੈਸ਼ ਪੇਮੈਂਟ ਨਾ ਦਿਓ।
ਹੂੰ
ਜੇ ਤੁਸੀਂ ਆਪਣੇ ਬੱਚੇ ਦਾ ਸਟੂਡੈਂਟ ਵੀਜ਼ਾ ਅਪਲਾਈ ਕਰ ਰਹੇ ਹੋ ਤਾਂ ਉਹਦੇ ਜਿਹੜਾ ਹੈਗਾ GIC ਬੱਚੇ ਦੇ ਅਕਾਊਂਟ 'ਚੋਂ ਜਾਂਦਾ, ਫੀਸ ਹੈ ਜਿਹੜੀ ਉਹ ਪੇਰੈਂਟਸ ਦੇ ਅਕਾਊਂਟ 'ਚੋਂ ਜਾਂਦੀ ਹੈ।
ਹੂੰ ਉਧਰ ਜਾਣੀ ਆ।
ਜਦੋਂ ਤੁਸੀਂ ਕਿਸੇ ਬੰਦੇ ਨੂੰ ਕੈਸ਼ ਪੇਮੈਂਟ ਦੇਣੀ ਸ਼ੁਰੂ ਕਰਤੀ, ਉਹ ਕਿਤੇ ਨਾ ਕਿਤੇ ਲਾਲਚ ਆ ਹੀ ਜਾਣਾ ਬੰਦੇ।
ਆ ਜਾਂਦਾ, ਆ ਜਾਂਦਾ, ਬਿਲਕੁਲ ਬਿਲਕੁਲ।
ਤਾਂ ਉਹ ਜਿਹੜਾ ਹੈਗਾ ਕਦੇ ਵੀ ਇਹ ਅਵੇਅਰ ਰਹੋ, ਕਿਉਂਕਿ ਉਹ ਪੁਰਾਣਾ ਸਮਾਂ ਹੁੰਦਾ ਸੀ ਜਦੋਂ ਜਾਅਲੀ ਵੀਜ਼ੇ ਮਿਲ ਜਾਂਦੇ ਸੀ, ਜਾਅਲੀ ਇੱਦਾਂ ਸਟਿੱਕਰ ਲੱਗ ਜਾਂਦੇ ਸੀ, ਪਰ ਅੱਜ ਦੀ ਡੇਟ ਦੇ ਵਿੱਚ ਜਿਹੜਾ ਲੋਕਲ ਬੰਦਾ ਬੈਠਾ ਉਹ ਕਦੇ ਇੱਦਾਂ ਦਾ ਕੁਛ ਨਹੀਂ ਕਰੂਗਾ, ਕਿਉਂਕਿ ਉਹਦੇ ਕੋਲ ਕੰਮ ਹੈਗਾ।
ਹੂੰ ਕਿਉਂ ਨਹੀਂ ਕਰੋ। ਹੂੰ
ਦੂਜੀ ਸਭ ਤੋਂ ਵੱਡੀ ਗੱਲ ਇਹ ਆ ਕਿ ਕੰਸਲਟੈਂਟ ਉਹਨੂੰ ਮੈਂ ਸਭ ਤੋਂ ਵੱਡਾ ਬੇਵਕੂਫ ਮੰਨਦਾ ਜਿਹੜਾ ਇਸ ਸਮੇਂ ਦੇ ਵਿੱਚ ਜਿਹਦੇ ਵਿੱਚ ਜਾਣ ਵਾਲੇ ਲੋਕ ਹੀ ਬਹੁਤ ਜ਼ਿਆਦਾ ਹੈਗੇ ਆ, ਇਹਦੇ ਵਿੱਚ ਵੀ ਠੱਗੀਆਂ ਠੋਰੀਆਂ ਵਾਲਾ ਕੰਮ ਕਰੂਗਾ, ਕਿਉਂਕਿ ਕਲਾਇੰਟੇਜ ਹੈਗੀ ਆ, ਬੱਚੇ ਹੈਗੇ ਇੰਸਟੀਚਿਊਟ ਦੇ ਵਿੱਚ, ਤੁਹਾਡੇ ਕੋਲੇ ਡੇਲੀ ਦੇ ਪਤਾ ਨਹੀਂ ਕਿੰਨੇ ਲੋਕ ਰਿਪੀਟ ਹੁੰਦੇ ਆ, ਕਿੰਨੇ ਲੋਕ ਤੁਹਾਡੇ ਕੋਲੇ ਆਉਂਦੇ ਆ।
ਹੂੰ
ਤੁਹਾਡਾ ਜਦੋਂ ਬਿਜ਼ਨਸ ਚੱਲ ਰਿਹਾ ਤਾਂ ਫਿਰ ਠੱਗੀਆਂ ਠੋਰੀਆਂ ਵਾਲਾ ਮੈਨੂੰ ਨਹੀਂ ਲੱਗਦਾ ਕਿ ਬੰਦਾ ਕੋਈ ਸਹੀ ਹੋਊਗਾ ਜਿਹੜਾ ਇਸ ਸਮੇਂ ਦੇ ਵਿੱਚ, ਜਿਹਦੇ ਵਿੱਚ ਮਤਲਬ ਜੇ ਤੇ 24 ਪਾਸ ਆਊਟ ਸਟੂਡੈਂਟ ਇਸ ਟਾਈਮ ਸਕੂਲਾਂ ਕਾਲਜਾਂ ਦੇ ਵਿੱਚ 1000 ਬੱਚਾ ਪੜ੍ਹਦਾ, ਤਾਂ 1000 ਦੇ ਵਿੱਚੋਂ 995 ਬੱਚੇ ਤਾਂ ਬਾਹਰ ਜਾਣ ਵਾਸਤੇ ਆ, ਤੇ 995 'ਚ ਤੁਹਾਡੇ ਕੋਲੇ ਕੁਛ ਬੱਚੇ ਤਾਂ ਆਉਣਗੇ।
ਹੂੰ ਹੂੰ
ਤਾਂ ਇਸ ਕਰਕੇ ਮੈਂ ਕੰਸਲਟੈਂਟ ਨੂੰ ਵੀ ਬੇਨਤੀ ਕਰਦਾ, ਜੇ ਕੋਈ ਸੋਚਦਾ ਕਦੇ, ਪਹਿਲੀ ਗੱਲ ਤਾਂ ਚੰਗੇ ਬੰਦੇ ਸੋਚਦੇ ਨਹੀਂ, ਕਿ ਸੋਚਦਾ ਗਲਤ ਤਰੀਕੇ ਨਾਲ ਕੰਮ ਕਰਨ ਬਾਰੇ, ਤਾਂ ਉਹਨਾਂ ਨੂੰ ਵੀ ਅਵੇਅਰ ਹੋਣਾ ਚਾਹੀਦਾ ਔਰ ਪੇਰੈਂਟਸ ਨੂੰ ਵੀ ਅਵੇਅਰ ਹੋਣ ਦੀ ਜ਼ਰੂਰਤ ਆ।
ਹੂੰ ਸੋ ਧੰਨਵਾਦ। ਇੱਕ ਅਹਿਮ ਮੁੱਦਾ ਸੀ ਪੰਜਾਬ ਦੀ ਜਵਾਨੀ ਦਾ, ਕਿਉਂਕਿ ਲਗਾਤਾਰ ਇਹ ਜਿੱਥੇ ਨਸ਼ਿਆਂ ਦੇ ਦਲਦਲ 'ਚ ਫਸੇ ਆ ਤੇ ਉੱਥੇ ਇੱਕ ਦਿਨ ਡੋਂਕੀ ਦਾ ਵੀ ਜਿਹੜਾ ਸ਼ਿਕਾਰ ਹੋਏ ਨੇ। ਧੰਨਵਾਦ ਸਿਮਰਨਜੀਤ ਸਾਡੇ ਨਾਲ ਗੱਲਬਾਤ ਕਰਨ।
ਸਤਿ ਸ਼੍ਰੀ ਅਕਾਲ ਜੀ।
ਸੋ ਇਹ ਸਨ ਸਿਮਰਨਜੀਤ ਸਿੰਘ ਭੁੱਲਰ, ਜੋ ਇਹਨਾਂ ਦਾ ਆਫਿਸ ਚੰਡੀਗੜ੍ਹ ਦੇ ਵਿੱਚ ਵੀ ਹੈਗਾ ਤੇ ਫਰੀਦਕੋਟ ਦੇ ਵਿੱਚ ਵੀਜ਼ਾ ਵੇਵ ਤੋਂ ਲਗਾਤਾਰ ਸੇਵਾਵਾਂ ਦੇ ਰਹੇ ਨੇ। ਤੇ ਇਹਨਾਂ ਦਾ ਕਹਿਣਾ ਹੈ ਕਿ ਡੋਂਕੀ ਨਾਲੋਂ ਲੋਕ ਵਧੀਆ ਅਪਣਾ ਸਕਦੇ, ਕਿਉਂਕਿ ਜਿਵੇਂ ਹੁਣ ਕੈਨੇਡਾ ਦੇ ਲਗਾਤਾਰ ਵੀਜ਼ੇ ਵੀ ਵਧੀਆ ਲੱਗ ਰਹੇ ਨੇ, ਆ ਵੀ ਛੇਤੀ ਰਹੇ ਨੇ, ਬਹੁਤ ਵਧੀਆ ਜਿਹੜੇ ਹੈਗੀ ਆ ਯਾਨੀ ਕਿ ਤੁਹਾਡੇ ਕੋਲ ਵਿਦੇਸ਼ ਜਾ ਕੇ ਆਪਣਾ ਸੁਨਹਿਰੀ ਭਵਿੱਖ ਬਣਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਵਧੀਆ ਕੈਨੇਡਾ ਦੀ ਕੰਟਰੀ ਵੀ ਹੈਗੀ ਹੈ। ਹੋਰ ਕੰਟਰੀਆਂ ਵੀ ਕਾਫੀ ਨਿਕਲ ਜਾਂਦੀਆਂ ਨੇ, ਪਰ ਉਹਦੇ ਲਈ ਥੋੜ੍ਹੀ ਜਿਹੀ ਸਮਝ ਅਤੇ ਸਮੇਂ ਦੇ ਨਾਲ ਹੀ ਇਹ ਚੀਜ਼ ਹੋ, ਤਾਂ ਕਿ ਤੁਸੀਂ ਜਿਵੇਂ ਡੋਂਕੀ ਲਾਉਂਦੇ ਆ, ਉਹਨੇ ਪੈਸੇ ਉੱਥੇ ਨਾ ਖਰਾਬ ਕਰੋ ਤੇ ਨਾ ਹੀ ਆਪਣੀ ਜ਼ਿੰਦਗੀ ਨਾਲ ਤੁਸੀਂ ਖਿਲਵਾੜ ਕਰੋ। ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਦੋਸਤੋ।